ਜਿਹੜੇ ਪੋਲੀਓ ਹੋ ਗਿਆ ਸੀਗਾ ਬਚਪਨ ਦੇ ਵਿੱਚ ਹੀ ਉਹਨਾਂ ਨੂੰ, ਅੱਜ ਪੰਤਾਲੀ ਸਾਲ ਦੀ ਉਹਨਾਂ ਦੀ ਉਮਰ ਹੋ ਚੁੱਕੀ ਹੈ, ਪਰ ਸ਼ੁਰੂ ਤੋਂ ਲੈ ਕੇ ਪਰਿਵਾਰ ਨੇ ਵੀ ਬਹੁਤ ਸੰਘਰਸ਼ ਕੀਤਾ। ਉਸ ਤੋਂ ਬਾਅਦ ਉਹ ਵੀ ਜਿਹੜਾ ਹੈ ਆਪਣੇ ਪਰਿਵਾਰ ਲਈ ਸੰਘਰਸ਼ ਕਰ ਰਹੇ ਨੇ।
ਗਿਆ ਸੀਗਾ ਅੱਜ ਤੋਂ ਪੰਤਾਲੀ ਚਾਲੀ ਸਾਲ ਪਹਿਲਾਂ ਦਾ ਗੱਲ, ਦੋ ਸਾਲ ਦਾ ਸੀਗਾ ਮੈਂ ਤੇ ਉਸ ਟਾਈਮ ਪੋਲੀਓ ਦਾ ਇਲਾਜ ਨਹੀਂ ਸੀਗਾ
ਜੀ।
ਬਚਪਨ ਤਾਂ ਨਿਕਲ ਗਿਆ, ਹੁਣ ਜਿਹੜਾ ਬੁਢਾਪਾ ਗਾ ਉਹ ਤਾਂ ਲੰਘਾਉਣਾ ਹੀ ਪੈਣਾ ਵੀਰੇ।
ਜਿਹੜੇ ਅ, ਜਿਵੇਂ ਕਿ ਲੁਧਿਆਣੇ ਦੇ ਵਿੱਚ ਕਈ ਐਨਜੀਓ ਚੱਲਦੀਆਂ ਨੇ, ਕਦੇ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ? ਉਹਨਾਂ ਨਾਲ ਬੇਨਤੀ ਕੀ ਕਰਨਾ ਚਾਹੋਗੇ?
ਨਿਕਲਾਂਗੇ ਤਾਂ ਕੁਝ ਲੈ ਕੇ ਵੜਾਂਗੇ, ਚਾਹੇ ਬੱਚੇ ਪਾਲਦੇ ਆ, ਜਿੱਦਾਂ ਮਰਜ਼ੀ ਪਾਲਨੇ ਆ, ਇਹ ਤਾਂ ਸਾਡੀ ਜ਼ਿੰਮੇਵਾਰੀ ਆ। ਤੇ ਯਾਰ ਦੋਸਤ ਨੇ ਸਲਾਹ ਦਿੱਤੀ ਤੇ ਉਹ ਮੈਨੂੰ ਕਹਿੰਦੇ ਵੀ ਤੂੰ ਚੱਲ ਈ ਰਿਕਸ਼ਾ ਲੈ ਲਾ, ਹੌਲੀ ਹੌਲੀ ਲੈ ਕੇ ਭਾਈ, ਬੱਚੇ ਤਾਂ ਪਾਲਣੇ ਹੀ ਆ, ਗੁਜ਼ਾਰਾ ਕਰੀ ਜਾਈ ਆਪਦਾ, ਇਹਨੇ ਨਾਲ ਮਹਾਰਾਜ ਦੇ ਸਿਰ ਤੇ ਹੱਥ ਰਹੂਗਾ ਤੇ ਬੱਚੇ ਪਲ ਜਾਣਗੇ। ਸਵਾਰੀ ਤੁਰੀ ਆਉਂਦੀ ਆ, ਹੁਣ ਪਹਿਲੇ ਹੀ ਫੜ ਕੇ ਸਵਾਰੀ ਨੂੰ ਬਿਠਾ ਲੈਂਦੇ ਆ, ਈ ਰਿਕਸ਼ੇ ਵਾਲੇ ਜਾਂ ਲਾ ਲਓ, ਆਟੋ ਵਾਲੇ ਲਾ ਲਓ, ਸੀ ਐਨ ਜੀ ਵਾਲੇ ਲਾ ਲਓ, ਠੀਕ ਆ। ਮੈਂ ਤਾਂ ਉਸ ਰੱਬ ਤੇ ਛੱਡ ਦਿੰਦਾ ਵੀ ਮਾਲਕਾ ਤੂੰ ਹੀ ਦੇਣਾਗਾ, ਤੈਨੂੰ ਵੀ ਪਤਾ ਮੇਰੇ ਹਾਲਾਤ ਕਿਹੋ ਜਿਹੇ ਨੇ। ਵੀਰੇ ਮੈਂ ਉਹ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਪ੍ਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਆ, ਕਾਹਦੇ ਲਈ ਦਿੱਤੀ ਆ? ਠੀਕ ਆ, ਇਹ ਸਾਨੂੰ ਦਸਾਂ ਨੌਆਂ ਦੀ ਕਿਰਤ ਕਰ ਕਿਰਤ ਕਰੋ ਤੇ ਵੰਡ ਛਕੋ। ਜੇ ਅਸੀਂ ਸੱਚ ਦੇ ਰਾਹ ਤੇ ਚੱਲਾਂਗੇ ਤਾਂ ਪ੍ਰਮਾਤਮਾ ਪਤਾ ਨਹੀਂ ਅੱਜ ਰੁਪਈਆਂ ਚ ਕੱਲ੍ਹ ਨੂੰ ਕਰੋੜਾਂ 'ਚ ਵੀ ਹੋ ਸਕਦੇ ਆ, ਠੀਕ ਆ, ਉਸ ਮਾਲਕ ਦੀ ਦੇਣ ਆ।
ਸਤਿ ਸ਼੍ਰੀ ਅਕਾਲ, Punjab Prime Tv ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੁਹਾਨੂੰ ਦੱਸ ਦਈਏ ਅੱਜ ਮਿਲਾਉਣ ਲੱਗੇ ਆ ਤੁਹਾਨੂੰ ਉਸ ਸ਼ਖਸੀਅਤ ਨਾਲ ਜਿਹੜੇ ਮਿਹਨਤ ਕਰਕੇ ਕਮਾਉਂਦੇ ਨੇ। ਕੁਝ ਲੋਕ ਜਿਹੜੇ ਲੁਧਿਆਣੇ ਸ਼ਹਿਰ ਦੇ ਵਿੱਚ, ਤੁਹਾਨੂੰ ਦੱਸ ਦਈਏ, ਲੋਕ ਮਿਹਨਤ ਨਹੀਂ ਕਰਨਾ ਚਾਹੁੰਦੇ ਨੇ ਤੇ ਚਾਹੁੰਦੇ ਨੇ ਕਿ ਪੈਸੇ ਆ ਜਾਣ, ਪਰ ਕੁਝ ਲੋਕ ਉੱਦਾਂ ਦੇ ਨੇ ਜਿਹੜੇ ਮਿਹਨਤ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਉਸ ਤੋਂ ਬਾਅਦ ਆਪਣੇ ਘਰ ਦਾ, ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਸਾਡੇ ਨਾਲ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਆਖਿਰਕਾਰ ਤੁਹਾਨੂੰ ਦੱਸ ਦਈਏ ਉਹ ਜਿਹੜੇ ਨੇ ਸਭ ਤੋਂ ਪਹਿਲਾਂ ਹੈਂਡੀਕੈਪ ਨੇ, ਪਰ ਫਿਰ ਵੀ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਤਿੰਨ ਬੱਚਿਆਂ ਦਾ ਇਕੱਲਾ ਪਿਓ। ਉਹਨਾਂ ਨਾਲ ਗੱਲ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਨਾਮ ਜਾਣਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਵੀਰੇ।
ਸਰ, ਅ, ਕਿੱਦਾਂ ਇਹ ਜਿਹੜੀ ਬਿਮਾਰੀ ਹੈ, ਕੀ ਹੈ ਇਹ, ਕਿੱਦਾਂ ਹੋਇਆ?
ਵੀਰੇ ਮੈਨੂੰ ਪੋਲੀਓ ਸੀਗਾ ਅੱਜ ਤੋਂ ਪੰਤਾਲੀ ਚਾਲੀ ਸਾਲ ਪਹਿਲਾਂ ਦਾ ਗੱਲ, ਦੋ ਸਾਲ ਦਾ ਸੀਗਾ ਮੈਂ ਤੇ ਉਸ ਟਾਈਮ ਪੋਲੀਓ ਦਾ ਇਲਾਜ ਨਹੀਂ ਸੀਗਾ ਤੇ ਉਸ ਟਾਈਮ ਮੈਨੂੰ ਪੋਲੀਓ ਹੋ ਗਿਆ ਸੀਗਾ ਤੇ ਪੋਲੀਓ ਹੋਣ ਕਰਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਜੀ। ਜੀ।
ਬਚਪਨ ਤਾਂ ਨਿਕਲ ਗਿਆ, ਹੁਣ ਜਿਹੜਾ ਬੁਢਾਪਾ ਗਾ ਉਹ ਤਾਂ ਲੰਘਾਉਣਾ ਹੀ ਪੈਣਾ ਵੀਰੇ, ਚਾਹੇ ਜਿੱਦਾਂ ਮਰਜ਼ੀ ਮਿਹਨਤ ਕਰੀਏ, ਠੀਕ ਆ।
ਜੀ।
ਤੇ ਮਿਹਨਤ ਕਰਨ ਨਾਲ ਹੀ ਸਫਲਤਾ ਹੈਗੀ। ਘਰੋਂ ਨਿਕਲਾਂਗੇ ਤਾਂ ਕੁਛ ਲੈ ਕੇ ਵੜਾਂਗੇ, ਚਾਹੇ ਬੱਚੇ ਪਾਲਦੇ ਆ, ਜਿੱਦਾਂ ਮਰਜ਼ੀ ਪਾਲਨੇ ਆ, ਇਹ ਤਾਂ ਸਾਡੀ ਜ਼ਿੰਮੇਵਾਰੀ ਆ, ਠੀਕ ਹੈ। ਜਿਹੜੀ ਜ਼ਿੰਮੇਵਾਰੀਆਂ ਨੇ ਉਹਨੂੰ ਨਿਭਾਉਣਾ ਵੀ ਸਾਨੂੰ ਆ, ਹੋਰ ਕਿਸੇ ਨੇ ਤਾਂ ਨਿਭਾਉਣਾ ਨਹੀਂ। ਠੀਕ ਹੈ।
ਕਿਵੇਂ ਇਹ ਹੋ ਕਿਵੇਂ ਗਿਆ ਸੀਗਾ, ਕਿੰਨੇ ਸਮਾਂ ਪਹਿਲਾਂ ਹੋਇਆ ਸੀਗਾ?
ਉਹੀ ਵੀਰੇ ਕਿ ਤੁਹਾਨੂੰ ਕਹਿ ਰਿਹਾ ਮੈਂ ਵੀ ਚਾਲੀ ਪੰਤਾਲੀ ਚਾਲੀ ਬਿਆਲੀ ਸਾਲ ਦੀ ਗੱਲ ਆ।
ਹੁਣ ਤੁਹਾਡੀ ਉਮਰ ਕਿੰਨੀ ਹੈ?
ਹੁਣ ਪੰਤਾਲੀ ਕੁ ਸਾਲ ਦੀ ਆ।
ਤੇ ਇਹ ਸ਼ੁਰੂਆਤ ਵਿੱਚ ਬਚਪਨੇ ਦੇ ਵਿੱਚ ਹੋ ਗਿਆ ਸੀ?
ਹਾਂ, ਬਚਪਨ ਸੀਗਾ ਵੀਰੇ।
ਅੱਛਾ।
ਬਚਪਨ ਦੇ ਵਿੱਚ ਉਸ ਟਾਈਮ ਇਲਾਜ ਨਹੀਂ ਸੀਗੇ ਪੋਲੀਓ ਦੇ, ਅਤੇ ਉਸ ਟਾਈਮ ਇਲਾਜ ਨਾ ਹੋਣ ਦੇ ਕਾਰਨ ਮੈਨੂੰ ਪੋਲੀਓਗ੍ਰਸਤ ਹੋ ਗਿਆ।
ਹੂੰ ਹੂੰ
ਪੋਲੀਓਗ੍ਰਸਤ ਹੋਣ ਕਰਕੇ ਉਸ ਟਾਈਮ ਬਾਹਾਂ ਵੀ ਨਹੀਂ ਸੀ ਖੜ੍ਹਦੀਆਂ, ਗਰਦਨ ਵੀ ਨਹੀਂ ਸੀ ਖੜ੍ਹਦੀ ਅਤੇ ਸਰੀਰ ਬਿਲਕੁਲ ਖਤਮ ਸੀ। ਮਤਲਬ ਇਹੀ ਸੀਗਾ ਵੀ ਘਰ ਦੇ ਕਹਿੰਦੇ ਵੀ ਬਚਣਾ ਨਹੀਂ ਇਹਨੇ, ਮਗਰ ਫਿਰ ਵੀ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਵੇਚ ਵੱਟ ਕੇ ਮੇਰੇ 'ਤੇ ਲਾਤੀ। ਲਾਉਣ ਕਰਕੇ ਗਰਦਨ ਕਿਤੋਂ ਖੜ੍ਹ ਗਈ, ਬਾਹਾਂ ਕਿਤੋਂ ਖੜ੍ਹ ਗਈਆਂ, ਮਗਰ ਲੱਤਾਂ ਨੂੰ ਆਰਾਮ ਨਹੀਂ ਆਇਆ।
ਹੂੰ
ਫਿਰ ਕਿਸੇ ਯਾਰ ਦੋਸਤ ਨੇ ਸਲਾਹ ਦਿੱਤੀ ਅਤੇ ਉਹ ਮੈਨੂੰ ਕਹਿੰਦੇ ਬਈ ਤੂੰ ਚੱਲ ਈ ਰਿਕਸ਼ਾ ਲੈ ਲਾ, ਹੌਲੀ ਹੌਲੀ ਲੈ ਕੇ ਭਾਈ, ਬੱਚੇ ਤਾਂ ਪਾਲਣੇ ਹੀ ਆ, ਗੁਜ਼ਾਰਾ ਕਰੀ ਜਾਈਂ ਆਪਦਾ, ਇੰਨੇ ਨਾਲ ਮਹਾਰਾਜ ਦੇ ਸਿਰ 'ਤੇ ਹੱਥ ਰਹੂਗਾ ਅਤੇ ਬੱਚੇ ਪਲ ਜਾਣਗੇ।
ਹੂੰ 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 ਕਿਵੇਂ ਈ ਰਿਕਸ਼ਾ ਹੈ ਤੁਹਾਡਾ ਆਪਣਾ ਵਾ?
ਇਹ ਚੱਕਰ। ਨਹੀਂ ਵੀਰੇ, ਰੈਂਟ 'ਤੇ ਆ।
ਨਹੀਂ, ਪਹਿਲਾਂ ਕੀ ਕੰਮ ਕਰਦੇ ਸੀਗੇ? ਮੰਨ ਲਓ ਸ਼ੁਰੂ ਦੇ ਵਿੱਚੋਂ ਜਦੋਂ ਪੋਲੀਓ ਹੋ ਗਿਆ, ਪੈਰ ਖਰਾਬ ਹੋ ਗਏ, ਹੈਂਡੀਕੈਪ ਹੋ ਗਏ ਨੇ, ਉਸ ਤੋਂ ਪਹਿਲਾਂ ਕੀ ਕਰਦੇ ਸੀਗੇ ਘਰ ਦੇ ਵਿੱਚ?
ਵੀਰੇ ਮੈਂ ਕੁਛ ਨਹੀਂ ਸੀ ਕਰਦਾ, ਫਿਲਹਾਲ ਘਰੇ ਰਹਿੰਦਾ ਸੀਗਾ।
ਹੂੰ
ਠੀਕ ਆ। ਉਸ ਟਾਈਮ ਮੇਰਾ ਫਾਦਰ ਠੀਕ ਸੀਗਾ, ਫਾਦਰ ਦੁੱਧ ਦਾ ਕੰਮ ਕਰਦੇ ਸੀਗੇ ਅਤੇ ਉਹ ਦੁੱਧ ਦਾ ਕੰਮ ਕਰਕੇ ਬਾਹਰੋਂ ਦੁੱਧ ਚੱਕ ਕੇ ਵੇਚਦੇ ਸੀਗੇ ਅਤੇ ਜੋ ਬ ਵੇਚ ਵੱਟਦੇ ਸੀਗੇ, ਜੋ ਮਾੜਾ ਮੋਟਾ ਪ੍ਰੋਫਿਟ ਹੁੰਦਾ ਸੀਗਾ, ਉਹਦੇ ਨਾਲ ਸਾਨੂੰ ਸਾਰੇ ਤਿੰਨੇ ਭੈਣ ਭਰਾਵਾਂ ਨੂੰ ਪਾਲੀ ਜਾਂਦੇ ਸੀਗੇ।
ਹੂੰ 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 ਹੂੰ
ਅਤੇ ਮੇਰੀਆਂ ਭੈਣਾਂ ਮੇਰੀਆਂ ਦੇ ਮੈਰਿਜ ਹੋ ਗਈ ਅਤੇ ਉਹ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਅਤੇ ਮੇਰੇ ਤਿੰਨ ਬੱਚੇ ਨੇ, ਤਿੰਨ ਬੱਚੇ, ਦੋ ਇੱਕ ਬੇਟੀ ਅਤੇ ਦੋ ਬੇਟੇ ਨੇ, ਅਤੇ ਬਸ ਉਹਨਾਂ ਨੂੰ ਪਾਲਣਾ ਵੀਰੇ।
ਹੂੰ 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 ਕਿਵੇਂ ਹੁਣ ਅ, ਗੁਜ਼ਾਰਾ ਚੱਲਦਾ ਆਟੋ ਚਲਾ ਕੇ? ਇਹ ਈ ਰਿਕਸ਼ਾ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਸਾਡਾ ਵੀ ਹੈ ਨਹੀਂ, ਕਿੱਦਾਂ ਮਤਲਬ ਕੀ ਹੈ?
ਵੀਰੇ ਸਹੀ ਪੁੱਛੇ ਤਾਂ ਮਾਲਕ ਦੀ ਕਿਰਪਾ, ਠੀਕ ਆ।
ਹੂੰ
ਦੋ ਸੌ ਰੁਪਈਆ ਰੈਂਟ, ਠੀਕ ਹੈ, ਬਾਕੀ ਘਰ ਵੀ ਚਲਾਉਣਾ।
ਹੂੰ ਹੂੰ
ਜੇ ਮੈਨੂੰ ਚਾਰ ਪੰਜ ਸੌ ਬਣੂਗਾ ਤਾਂ ਹੀ ਮੇਰਾ ਘਰ ਚੱਲੂਗਾ, ਕਿਉਂਕਿ ਸੌ ਰੁਪਏ ਦਾ ਦੁੱਧ ਆ ਜਾਂਦਾ, ਸੌ ਰੁਪਏ ਦੀ ਸਬਜ਼ੀ ਲਾ ਲਓ, ਸੌ ਰੁਪਏ ਦਾ ਉੱਦਾਂ ਬੱਚੇ ਮਾੜਾ ਮੋਟਾ ਖਾਣਾ ਪੀਣਾ, ਪੈੱਨ ਕਾਪੀ ਪੈਨਸ਼ਨ ਲਾ ਲਓ, ਹੋਰ ਕਈ ਸਵਾਲ ਖੜ੍ਹੇ ਹੋ ਜਾਂਦੇ ਨੇ, ਮਤਲਬ ਸਾਰੇ ਰੋਜ਼ ਨਿਕਲ ਜਾਂਦੇ ਵੀਰੇ।
ਹੂੰ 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 ਹੂੰ
ਕਈ ਵਾਰੀ ਇਹ ਵੀ ਨਹੀਂ ਹੁੰਦਾ ਵੀ ਤਿੰਨ ਕੁ ਸੌ ਰੁਪਈਏ ਬਣਦਾ, ਦੋ ਸੌ ਅਗਲੇ ਨੇ ਦੇ ਦਿੱਤਾ।
ਹੂੰ ਹੂੰ ਤੇ ਇਹ ਆਟੋ ਚਲਾਣੇ ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਟੋਟਲ?
ਮੈਨੂੰ ਵੀਰੇ ਇੱਕ ਸਾਲ ਹੋ ਗਿਆ ਪੂਰਾ।
ਕਿਵੇਂ ਜਿਨ੍ਹਾਂ ਨੂੰ ਕਿਲਾ- ਕਿਰਾਏ ਦੇ ਉੱਤੇ ਤੁਸੀਂ ਆਟੋ ਲਿੱਤਾ ਸੀਗਾ, ਉਹਨਾਂ ਨੂੰ ਕੋਈ ਡਰ ਨਹੀਂ ਸੀਗਾ? ਉਹਨਾਂ ਨੂੰ ਇਹ ਨਹੀਂ ਲੱਗਿਆ ਵੀ ਕੋਈ ਇੰਸੀਡੈਂਟ ਹੋ ਜਾਊਗਾ ਜਾਂ ਕੁਝ ਪ੍ਰੋਬਲਮ ਹੋ ਜਾਊਗੀ, ਕਿਉਂਕਿ ਅ, ਪੈਰ ਵੀ ਜਿਹੜੇ ਨੇ ਬ੍ਰੇਕਾਂ ਤੱਕ ਨਹੀਂ ਪਹੁੰਚਦੇ ਨੇ ਤੁਹਾਡੇ?
ਨਹੀਂ ਵੀਰੇ, ਉਹਨਾਂ ਨੂੰ ਇਹੋ ਜਿਹਾ ਕੋਈ ਨਹੀਂ ਸੀਗਾ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਤੂੰ ਚਲਾ, ਅਸੀਂ ਤੇਰੇ ਮਗਰ ਹੈਗੇ ਹਾਂ।
ਹੂੰ
ਠੀਕ ਹੈ। ਅਤੇ ਬਾਕੀ ਹੱਥ 'ਚ ਬ੍ਰੇਕ ਕਰਾ ਲਈ ਸੀਗੀ।
ਹੂੰ
ਬਾਕੀ ਯਾਰਾਂ ਦੋਸਤਾਂ ਦਾ ਭਰੋਸਾ ਸੀਗਾ, ਵਿਸ਼ਵਾਸ ਸੀਗਾ।
ਹੂੰ
ਯਾਰ ਦੋਸਤ ਮੇਰੇ ਨਾਲ ਖੜ੍ਹੇ ਨੇ ਸਾਰੇ, ਯਾਰ ਦੋਸਤ ਖੜਨ ਕਰਕੇ ਮੈਨੂੰ ਹੌਸਲਾ ਵੱਧ ਗਿਆ। ਹੌਸਲਾ ਵਧਣ ਕਰਕੇ ਵੀਰੇ ਬੱਚੇ ਪਾਲਣ ਦਾ ਉਸ ਮਾਲਕ ਨੇ ਜਰੀਆ ਦੇ ਦਿੱਤਾ। ਬਾਕੀ ਦੇਖੀ ਜਾਓ ਅੱਗੇ ਲਾਈਫ ਕਿੱਦਾਂ ਨਿਕਲਣੀ ਹੈ ਵੀਰੇ।
ਨਹੀਂ, ਹੁਣ ਕਿੱਦਾਂ ਮਤਲਬ ਹੁਣ ਪਰਿਵਾਰ ਦਾ ਗੁਜ਼ਾਰਾ ਚੱਲਦਾ ਪਿਆ, ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ? ਕਿਉਂਕਿ ਈ ਰਿਕਸ਼ੇ ਕਾਫੀ ਹੋ ਗਏ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ, ਤੇ ਮੰਨ ਲਓ ਤੁਸੀਂ ਸਵਾਰੀਆਂ ਬੁਲਾ ਵੀ ਨਹੀਂ ਸਕਦੇ, ਕੁਝ ਲੋਕ ਬਾਹਰ ਖੜ੍ਹ ਕੇ ਵੀ ਸਵਾਰੀਆਂ ਬੁਲਾਉਂਦੇ ਨੇ ਵੀ ਆ ਜਾਓ ਬੈਠੋ ਚੱਲੀਏ ਇੱਦਾਂ।
ਹਾਂ ਵੀਰੇ, ਮੈਂ ਤਾਂ ਹੁਣ ਰੱਬ 'ਤੇ ਛੱਡ ਦਿੰਦਾ, ਠੀਕ ਆ। ਸਵਾਰੀ ਤੁਰੀ ਆਉਂਦੀ ਆ, ਹੁਣ ਪਹਿਲਾਂ ਹੀ ਫੜ ਕੇ ਸਵਾਰੀ ਨੂੰ ਬਿਠਾ ਲੈਂਦੇ ਆ, ਈ ਰਿਕਸ਼ੇ ਵਾਲੇ ਜਾਂ ਲਾ ਲਓ, ਆਟੋ ਵਾਲੇ ਲਾ ਲਓ, ਸੀ ਐਨ ਜੀ ਵਾਲੇ ਲਾ ਲਓ, ਠੀਕ ਆ। ਮੈਂ ਤਾਂ ਉਸ ਰੱਬ 'ਤੇ ਛੱਡ ਦਿੰਦਾ ਵੀ ਮਾਲਕਾ ਤੂੰ ਹੀ ਦੇਣਾ ਗਾ, ਤੈਨੂੰ ਵੀ ਪਤਾ ਮੇਰੇ ਹਾਲਾਤ ਕਿਹੋ ਜਿਹੇ ਨੇ, ਠੀਕ ਆ। ਮੈਂ ਉਸ ਮਾਲਕ 'ਤੇ ਜਦੋਂ ਛੱਡ ਦਿੰਦਾ ਹੁੰਦਾ, ਉਹ ਪਰਮਾਤਮਾ ਮੈਨੂੰ ਇੱਕ ਬਿਠਾ ਦੇਵੇ, ਦੋ ਬਿਠਾ ਦੇਵੇ, ਤਿੰਨ ਬਿਠਾ ਦੇਵੇ, ਚਲੋ ਮੈਂ ਲੈ ਕੇ ਤੁਰ ਪੈਂਦਾ, ਤੁਰ ਪੈਂਦਾ, ਦੋ ਤਿੰਨ ਇੱਧਰੋਂ ਬਹਿ ਗਈਆਂ, ਚੱਲ ਜਿੰਨੀ ਕੁ ਬੈਟਰੀ ਹੁੰਦੀ ਆ ਲੱਗ ਜਾਂਦੀ ਆ, ਤਿੰਨ ਸੌ ਬਣ ਜੇ, ਸਾਢੇ ਤਿੰਨ ਸੌ ਬਣ ਜੇ, ਉਹ 'ਚੋਂ ਅਗਲੇ ਨੂੰ ਕਈ ਵਾਰ ਦਿੰਦਾ ਪੈਸੇ, ਕਈ ਵਾਰ ਨਹੀਂ ਦਿੰਦਾ। ਅਤੇ
ਨਹੀਂ, ਜਿਹਨਾਂ ਜਿਨ੍ਹਾਂ ਦਾ ਆਟੋ ਉਹਨਾਂ ਦੇ ਹੋਰ ਵੀ ਆਟੋ ਹੋਣਗੇ, ਕਿ ਉਹਨਾਂ ਵੱਲੋਂ ਕੀ ਤੁਹਾਡੇ ਲਈ ਸੇਵਾ ਹੋਰ ਕੀਤੀ ਗਈ ਹੈ? ਸਿਰਫ ਕਿਰਾਇਆ ਲੈਣ ਦੇ ਬਾਵਜੂਦ ਹੋਰ ਵੀ ਕੋਈ ਸੇਵਾ ਕੀਤੀ ਗਈ ਹੈ? ਕਈ ਵਾਰੀ ਕਿਰਾਇਆ ਇਕੱਠਾ ਵੀ ਨਹੀਂ ਹੁੰਦਾ, ਕਈ ਵਾਰੀ ਕਮਾਈ ਵੀ ਨਹੀਂ ਹੁੰਦੀ ਹੋਣੀ ਹੈ।
ਨਹੀਂ ਵੀਰੇ, ਉਹ ਇੱਦਾਂ ਦੇ ਨਹੀਂ ਹੈਗੇ ਵਿਚਾਰੇ। ਉਹ ਤਾਂ ਕਹਿੰਦੇ ਵੀ ਤੂੰ ਇਹਦੇ ਮਤਲਬ ਕਿਸ਼ਤਾਂ ਲਾ ਲਾ, ਉਹ ਤੋਂ ਬਾਅਦ ਤੂੰ ਆਪਣਾ ਇਹਨੂੰ ਹੀ ਰੱਖ ਲਈ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਕਿਸ਼ਤ ਕਿਸ਼ਤ ਕਰਕੇ ਪੈਸੇ ਲੈ ਰਹੇ ਹਾਂ, ਅਸੀਂ ਤੇਰੇ ਕੋਲ ਉੱਦਾਂ ਕਿਰਾਇਆ ਨਹੀਂ ਲੈ ਰਹੇ। ਚਲੋ ਦੇਖੀ ਜਾਓ ਹੁਣ ਵੀਰੇ ਮਾਲਕ ਕਿੱਦਾਂ ਕਰਦਾ।
ਹੁਣ ਤੁਸੀਂ ਉਹ ਲੋਕਾਂ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਮਿਹਨਤ ਕਰਕੇ ਕਮਾਉਣਾ ਨਹੀਂ ਚਾਹੁੰਦੇ ਨੇ, ਮਿਹਨਤ ਤੋਂ ਪਿੱਛੇ ਹਟਦੇ ਨੇ?
ਵੀਰੇ ਮੈਂ ਉਹ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਪਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਆ, ਕਾਹਦੇ ਲਈ ਦਿੱਤੀ ਆ, ਠੀਕ ਆ। ਇਹ ਸਾਨੂੰ ਦਸਾਂ ਨੌਆਂ ਦੀ ਕਿਰਤ ਕਰ ਕਿਰਤ ਕਰੋ ਅਤੇ ਵੰਡ ਛਕੋ, ਠੀਕ ਹੈ। ਉਹ ਪਰਮਾਤਮਾ ਨੇ ਸਾਨੂੰ ਰਾਹ ਦਿਖਾਇਆ ਅਤੇ ਉਸ ਰਾਹ 'ਤੇ ਚੱਲੋ। ਉਸ ਮਾਲਕ ਨੇ ਕੋਈ ਨਾ ਕੋਈ ਜਰੀਆ ਜ਼ਰੂਰ ਸੋਚ ਕੇ ਰੱਖਿਆ ਹੋਇਆ। ਜੇ ਅਸੀਂ ਸਿੱਧੇ ਰਾਹ ਚੱਲਾਂਗੇ, ਜੇ ਬੇਈਮਾਨੀਆਂ 'ਤੇ ਉਤਰ ਆਏ ਤਾਂ ਸਾਨੂੰ ਮੂੰਹ 'ਚੋਂ ਰੋਟੀ ਵੀ ਖੋਹ ਸਕਦਾ। ਜੇ ਅਸੀਂ ਸੱਚ ਦੇ ਰਾਹ 'ਤੇ ਚੱਲਾਂਗੇ ਤਾਂ ਪਰਮਾਤਮਾ ਪਤਾ ਨਹੀਂ ਅੱਜ ਰੁਪਈਆਂ 'ਚ ਆ, ਕੱਲ੍ਹ ਨੂੰ ਕਰੋੜਾਂ 'ਚ ਵੀ ਹੋ ਸਕਦੇ ਆ, ਠੀਕ ਹੈ। ਉਸ ਮਾਲਕ ਦੀ ਦੇਣ ਆ।
ਜੀ
ਅਤੇ ਮੈਂ ਕਹਿ ਇਹੀ ਕਹਿਣਾ ਗਾ, ਉਹਦਾ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ ਵੀ ਮਿਹਨਤ ਕਰੋ, ਕਿਸੇ ਨਾਲ ਠੱਗੀ ਠੋਰੀ ਨਾ ਕਰੋ, ਕਿਉਂਕਿ ਮਿਹਨਤ ਨੂੰ ਸਫਲਤਾ ਮਿਲਦੀ ਹੈ ਵੀਰੇ।
ਜੀ।
ਮਿਹਨਤ ਦੇ ਨਾਲ ਹੀ, ਮਿਹਨਤ ਦੀ ਕੁੰਜੀ ਜਿਹੜੀ ਆ ਆਪਦੇ ਹੱਥਾਂ 'ਚ ਆ। ਘਰੋਂ ਨਿਕਲਾਂਗੇ ਤਾਂ ਕੁਛ ਨਾ ਕੁਛ ਲੈ ਕੇ ਵੜੋਗੇ, ਅਤੇ ਤੁਹਾਡੇ ਬੱਚੇ, ਤੁਹਾਡੀ ਵਾਈਫ, ਤੁਹਾਡਾ ਪਰਿਵਾਰ ਉਡੀਕ ਕਰਦਾ ਪਿਆ, ਕੋਈ ਕੁਛ ਕਮਾ ਕੇ ਆਊਗਾ ਅਤੇ ਘਰ ਦਾ ਆਟਾ, ਦਵਾਲ, ਪਾਣੀ ਸਾਰਾ ਕੁਛ ਉਹਦੇ ਨਾਲ ਇੰਨਾ ਕੁਛ ਐਂ ਕਰ ਲਾਂਗੇ, ਇੰਨਾ ਐਂ ਕਰ ਲਾਂਗੇ। ਉਹ ਆਸ 'ਤੇ ਪਾਣੀ ਨਾ ਫੇਰੋ। ਜਦੋਂ ਕੁਛ ਕਮਾ ਕੇ ਲਿਆਊਗਾ ਤਾਂ ਤੁਸੀਂ ਇਹ ਥੋੜ੍ਹੀ ਵੀ ਪਿਓ ਸਾਡਾ ਕਮਾ ਕੇ ਲਿਆਇਆ ਅਤੇ ਤੁਸੀਂ ਨਸ਼ਿਆਂ ਵਿੱਚ ਡਾਲ ਦਿਓ, ਨਸ਼ਿਆਂ 'ਚ ਡਾਉਣ ਵਾਲਾ ਕੰਮ ਨਾ ਕਰੋ। ਤੁਸੀਂ ਇਹ ਦੇਖੋ ਤੁਹਾਡਾ ਪਿਓ ਕਿੰਨੀ ਮਿਹਨਤ ਕਰਕੇ ਆਇਆ ਅਤੇ ਉਹ ਮਿਹਨਤ ਦਾ ਨਾਲ ਆਪਾਂ ਕਿੰਨਾ ਘਰ ਚਲਾਉਣਾ, ਕਿਵੇਂ ਚਲਾਉਣਾ। ਚਾਹੇ ਆਪਾਂ ਨੂੰ ਤਿੰਨ ਸੌ ਆ, ਚਾਹੇ ਪੰਜ ਸੌ ਆ, ਚਾਹੇ ਦੋ ਸੌ ਆ, ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਘਰ 'ਚ ਆਪਾਂ ਦੋ ਸੌ ਨਾਲ ਕੰਮ ਵੀ ਚਲਾ ਸਕਦੇ ਹਾਂ, ਕਿਉਂਕਿ ਅੱਜ ਘੱਟ ਵੱਟੇ ਆ, ਠੀਕ ਹੈ। ਜਿੰਨੇ ਹੁਣ ਘੱਟ ਵੱਟੇ ਜਾਂਦੇ, ਮੈਂ ਘ ਉਹਦੇ ਘੱਟ ਨਾਲ ਵੀ ਵੀਰੇ ਗੁਜ਼ਾਰਾ ਚਲਾ ਲੈਂਦਾ। ਇਹ ਥੋੜ੍ਹੀ ਆ ਵੀ ਆਪਾਂ ਰੋਜ਼ ਹੀ ਆਪਾਂ ਮੈਂ ਫਲ ਫਰੂਟ ਉੱਦਣੇ ਲੈ ਕੇ ਜਾਂਦਾ ਜਿੱਦਣੇ ਮੈਨੂੰ ਪੰਜ ਸੌ ਹੋ ਜਾਂਦਾ।
ਹੂੰ
ਸਹੀ ਪੁੱਛੇ ਤਾਂ ਵੀਰੇ, ਜਿੱਦਣੇ ਮੇਰੇ ਕੋਲੇ ਦੋ ਤਿੰਨ ਸੌ ਹੁੰਦਾ, ਫਿਰ ਮੈਂ ਉਸ ਹਿਸਾਬ ਨਾਲ ਵੀਰੇ ਸਬਜ਼ੀ ਵੀ ਲੈਣੀ ਆ, ਦੁੱਧ ਵੀ ਲੈਣਾ, ਮੈਂ ਸਾਰਾ ਸੋਚ ਕੇ ਨਕਸ਼ਾ ਸ਼ਾਮ ਨੂੰ ਪੈਸੇ ਗਿਣ ਕੇ ਬਣਾ ਲੈਂਦਾ ਹੁੰਦਾ।
ਸਾਰੀ ਦਿਹਾੜੀ ਸੋਚਣਾ ਪੈਂਦਾ ਵੀ ਅੱਜ ਕਿੰਨੇ ਕੁ ਕਮਾਣੇ ਆ ਤੇ ਕਿੰਨਾ ਰਾਸ਼ਨ ਲੈ ਕੇ ਜਾਣਾ ਘਰੇ ਇਦਾਂ।
ਹਾਂ, ਸਾਰੀ ਦਿਹਾੜੀ ਵੀ ਵੀਰੇ ਸੋਚਣਾ ਪੈਂਦਾ। ਜਦੋਂ ਸ਼ਾਮ ਨੂੰ ਪੰਜ ਛੇ ਵੱਜਦੇ ਆ, ਮੈਂ ਘਰੇ ਚਲੇ ਜਾਂਦਾ, ਪੈਸੇ ਗਿਣਤੀ ਲਾ ਲਈ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੰਨੇ ਸੌ ਦਾ ਦੁੱਧ ਆ ਜਾਣਾ ਗਾ, ਸੌ ਦੀ ਆ ਸਬਜ਼ੀ ਆ ਜਾਊਗੀ ਜਾਂ ਪਿਆਜ਼ ਆ ਜੂ, ਅਤੇ ਬਾਕੀ ਕਾਪੀਆਂ ਕਿਤਾਬਾਂ ਬੱਚੇ ਦੀਆਂ, ਪੈਨਸਲਾਂ, ਉਹਦੇ ਨਾਲ ਗੁਜ਼ਾਰਾ ਕਰ ਦੇਣਾ ਵੀਰੇ।
ਜਿਹੜੇ ਜਿਵੇਂ ਕਿ ਲੁਧਿਆਣੇ ਦੇ ਵਿੱਚ ਕਈ ਐਨ ਜੀ ਓ ਚੱਲਦੀਆਂ ਨੇ, ਕਦੇ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ? ਉਹਨਾਂ ਨਾਲ ਬੇਨਤੀ ਕੀ ਕਰਨਾ ਚਾਹੋਗੇ?
ਬੇਨਤੀ ਵੀਰੇ ਮੈਂ ਤਾਂ ਉਹੀ ਕਹਿਣਾ ਬਈ ਪਰਮਾਤਮਾ ਵੱਲੋਂ ਅੰਜਾ ਜਿਹੜੀ ਚੱਲਦੀ ਆ ਉਹ Help ਵੱਧ ਤੋਂ ਵੱਧ ਗਰੀਬ ਬੰਦੇ ਦੀ ਕਰਨ।
ਹੂੰ
ਜਦੋਂ ਕਿਸੇ ਦੀ Help ਕਰਨਗੇ, ਪਰਮਾਤਮਾ ਉਹਨਾਂ ਨੂੰ ਵੀ ਤਰੱਕੀ ਦੇਊ, ਮਾਲਕ ਉਹਨਾਂ ਦੇ ਵੀ ਸਿਰ 'ਤੇ ਹੱਥ ਰੱਖੂ, ਉਹਨਾਂ ਦੀ ਅੱਗੇ ਔਲਾਦ ਗਾਂਹ ਦੀ ਗਾਂਹ ਪਰਮਾਤਮਾ।
ਹੂੰ ਤੇ ਜਿਹੜੇ ਦਰਸ਼ਕ ਦੇਖ ਰਹੇ ਨੇ Punjab Prime Tv ਤੋਂ ਤੁਹਾਨੂੰ, ਜਿਹੜੇ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਵੀਰੇ ਕੀ ਕਹਿਣਾ, ਮੈਂ ਤਾਂ ਇਹੀ ਕਹਿਣਾ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਮੇਰਾ ਮਾਲਕ ਪਰਮਾਤਮਾ ਉਹਦੇ ਸਾਰਿਆਂ ਦੀ ਮਦਦ ਕਰੋ। ਜੇ ਉਹ ਗਰੀਬ ਬੰਦਾ, ਉਹਨੂੰ ਉੱਪਰ ਉਠਾਉਣ ਦੀ ਕੋਸ਼ਿਸ਼ ਕਰੋ, ਉੱਪਰ ਉੱਠੂਗਾ ਅਤੇ ਤਰੱਕੀ ਕਰੂਗਾ, ਤਰੱਕੀ ਕਰਨ ਨਾਲ ਤੁਹਾਡਾ ਨਾਮ ਲਊਗਾ ਵੀ ਫਲਾਣੇ ਨੇ ਮੈਨੂੰ ਤਰੱਕੀ ਕਰਾਈ ਆ। ਠੀਕ ਆ, ਕਈ ਬੰਦੇ ਕਿਸੇ ਦੀ ਮਦਦ ਕਰਦੇ ਆ ਬਹੁਤ ਜ਼ਿਆਦਾ, ਅਤੇ ਮਦਦ ਕਰਨ ਨਾਲ ਵੀਰੇ ਅੱਗੇ ਵਧਾਂਗੇ, ਅੱਗੇ ਵਧਣ ਨਾਲ ਅਗਲੇ ਨੂੰ ਵੀ ਆਸਾਨ ਹੋ ਜਾਊਗਾ ਵੀ ਹਾਂ ਸਾਡੀ ਕਿਸੇ ਨੇ Help ਕੀਤੀ ਸੀ ਤਾਂ ਅਸੀਂ ਰੋਟੀ ਖਾਣ ਜੋਗੇ ਹੋ ਗਏ।
ਬਿਲਕੁਲ, ਜਿਵੇਂ ਕਿ ਤੁਹਾਨੂੰ ਦੱਸ ਦਈਏ, ਈ ਰਿਕਸ਼ੇ ਦੇ ਹੁਣ ਪੰਦਰਾਂ ਤਰੀਕ ਤੋਂ, ਪੰਦਰਾਂ ਮਾਰਚ ਤੋਂ ਪੰਜਾਬ ਪੁਲਿਸ ਨੇ ਨਵੇਂ ਟ੍ਰੈਫਿਕ ਨਿਯਮ ਜਿਹੜੇ ਆ ਲਾਗੂ ਕੀਤੇ ਹੈ, ਨਵੇਂ ਕਾਨੂੰਨ ਵੀ ਜਿਹੜੇ ਆ ਸ਼ੁਰੂ ਕਰ ਦਿੱਤੇ ਹੈ। ਸੋ ਉਸ ਬਾਰੇ ਵੀ ਗੱਲ ਕਰਦੇ ਬਾਈ ਜੀ ਨਾਲ ਆਖਿਰਕਾਰ, ਕਿਉਂਕਿ ਇਸ ਆਟੋ ਦੇ ਵਿੱਚ ਫਿਲਹਾਲ ਤੁਹਾਨੂੰ ਦਿਖਾ ਰਹੇ ਤਸਵੀਰਾਂ, ਇਸ ਆਟੋ ਦੇ ਵਿੱਚ ਵੀ ਨੰਬਰ ਪਲੇਟ ਨਹੀਂ ਹੈਗਾ। ਹੁਣ ਇਹ ਜਿਹੜਾ ਨੰਬਰ ਪਲੇਟ ਹੁਣ ਲਾਗੂ ਕੀਤਾ ਪੰਜਾਬ ਪੁਲਿਸ ਨੇ, ਕਹਿੰਦੇ ਵੀ ਕਾਗਜ਼ਾਤ ਜ਼ਰੂਰੀ ਨੇ, ਲਾਇਸੈਂਸ ਜ਼ਰੂਰੀ ਹੈ, ਕੀ ਕਹਿਣਾ ਚਾਹੋਗੇ?
ਵੀਰ ਜੀ ਕਾਗਜ਼ ਤਾਂ ਜ਼ਰੂਰੀ ਹੈ, ਠੀਕ ਹੈ। ਮੈਂ ਦੋ ਢਾਈ ਸੌ ਰੁਪਇਆ ਕਮਾਉਣ ਵਾਲਾ, ਮੈਂ ਹੁਣ ਦਸ ਵੀਹ ਹਜ਼ਾਰ ਰੁਪਇਆ ਕਿੱਥੋਂ ਲਾਵਾਂ, ਮੈਨੂੰ ਇਹ ਦੱਸੋ। ਠੀਕ ਆ, ਦਸ ਵੀਹ ਹਜ਼ਾਰ ਰੁਪਇਆ ਲਾਉਣਾ ਮੇਰੇ ਲਈ ਤਾਂ ਦਸ ਵੀਹ ਲੱਖ ਦੇ ਬਰੋਬਰ ਆ, ਕਿਉਂਕਿ ਮੈਂ ਦੋ ਢਾਈ ਸੌ ਨਾਲ ਘਰ ਚਲਾਵਾਂ ਜਾਂ ਇਹਦੇ ਨੰਬਰ ਪਲੇਟ 'ਤੇ ਜਾਂ ਆਰ ਸੀ ਬਣਾਵਾਂ ਜਾਂ ਲਾਇਸੈਂਸ ਬਣਾਵਾਂ। ਚਲੋ ਮੈਂ ਨੰਬਰ ਆਪਦਾ ਘਰ ਦਾ ਐਡਰੈਸ ਤੁਸੀਂ ਤਾਂ ਲਿਖਾ ਲੂੰਗਾ, ਉਹ ਤਾਂ ਮੈਨੂੰ ਸੌ ਡੇਢ ਸੌ ਕੋਈ ਗੱਲ ਨਹੀਂ, ਇੱਕ ਪਾਸੇ ਉਸ ਘਰ ਦਾ ਰਾਸ਼ਨ ਰੋਕ ਲੂੰਗਾ, ਦੂਜੇ ਪਾਸੇ ਮੈਂ ਚਲੋ ਨੰਬਰ ਨੰਬਰ ਮਾੜਾ ਮੋਟਾ ਲਿਖਾ ਲੂੰਗਾ, ਮਗਰ ਆਰ ਸੀ ਬਣਾਉਣੀ ਮੇਰੇ ਵੱਸ ਤੋਂ ਬਾਹਰ ਆ ਸਰ। ਅਗਰ ਕੋਈ ਮੇਰਾ ਵੀਰ Help ਕਰਨਾ ਚਾਹੁੰਦਾ ਤਾਂ ਮੇਰੀ ਕਰ ਦੇਵੇ ਨੰਬਰ।
ਨਹੀਂ, ਜਿਵੇਂ ਆਪਾਂ ਚਲਾ ਰਹੇ ਹਾਂ, ਜਿਨ੍ਹਾਂ ਦਾ ਆਟੋ ਚਲਾ ਰਹੇ ਹਾਂ, ਉਹ ਨੰਬਰ ਪਲੇਟ ਲਵਾ ਕੇ ਦੇਣਗੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਵੀ ਉਹਨਾਂ ਨੂੰ ਅਪੀਲ ਕਰ ਸਕਦੇ ਹੋ ਨਾ ਵੀ ਇਹ ਨੰਬਰ ਪਲੇਟ ਲਵਾ ਦਿਓ?
ਸਰ ਮੈਂ ਉਹਨਾਂ ਨੂੰ ਕਿਹਾ ਵੀ ਆ, ਉਹ ਕਹਿੰਦੇ ਕੋਈ ਨਹੀਂ ਤੂੰ ਬਈ ਮਤਲਬ ਦੇਖ ਲੈ ਹਜੇ ਕੀ ਵਿਚਾਰ ਬਣਦੇ ਪਏ ਆ, ਵੀ ਮਤਲਬ ਚਲਾ ਲਾ, ਕੋਈ ਦਿੱਕਤ ਆਈ ਤੈਨੂੰ ਜ਼ਿਆਦਾ ਫਿਰ ਆਪਾਂ ਕਰ ਲਾਂਗੇ ਗੱਲ ਵੀ ਜਿੱਦਾਂ ਹੋਊਗਾ।
ਹੂੰ ਹੂੰ ਤੇ ਸਰ, ਜਿਵੇਂ ਕਿ ਪੈਸੇ ਜਿੱਦਾਂ ਕਮਾ ਰਹੇ ਹੋ, ਰੋਜ਼ ਦੀ ਆਮਦਨ ਜਿਹੜੀ ਹੈਗੀ ਤੁਹਾਡੀ ਤੇ ਚਾਰ ਸੌ ਪੰਜ ਸੌ ਰੁਪਈਏ ਹੀ ਹੁੰਦੀ ਹੈ, ਜਿਹੜੇ ਦੋ ਸੌ ਰੁਪਏ ਤੁਸੀਂ ਕਿਰਾਇਆ ਵੀ ਦੇ ਦਿੰਦੇ ਹੋ।
ਤੇ ਦੋ ਢਾਈ ਸੌ ਰੁਪਇਆ ਬਣ
ਹਾਂ, ਤੇ ਕਿਸ ਤਰੀਕੇ ਕਈ ਵਾਰੀ ਆਮਦਨੀ ਨਹੀਂ ਵੀ ਹੁੰਦੀ ਹੋਣੀ ਹੈ?
ਸਰ, ਜਿੱਦਣ ਆਮਦਨੀ ਨਹੀਂ ਹੁੰਦੀ, ਮੈਂ ਕੋਈ ਪੈਸੇ ਨਹੀਂ ਦਿੰਦਾ ਉਹਨਾਂ ਨੂੰ, ਠੀਕ ਆ। ਉਹ ਮੈਨੂੰ ਕਹਿੰਦੇ ਵੀ ਨਹੀਂ ਹੈ ਦੁਬਾਰਾ ਵੀ ਤੂੰ ਦੇ, ਸਾਨੂੰ ਦੇ। ਕਈ ਤਾਂ ਲਊ ਵੀ ਜਾਂਦੇ ਅਗਲੇ, ਪਰ ਨਹੀਂ, ਮੇਰੇ ਕੋਲ ਕੋਈ ਨਹੀਂ ਇਹੋ ਜਿਹਾ ਹਿਸਾਬ ਕਿਤਾਬ ਲੈਂਦੇ ਵਿਚਾਰੇ। ਅਤੇ ਠੀਕ ਆ, ਬਹੁਤ ਚੰਗੇ ਬੰਦੇ ਨੇ। ਅਤੇ ਬਾਕੀ ਸਰ ਢਾਈ ਸੌ ਤਿੰਨ ਸੌ ਦੇ ਵਿੱਚ ਵਿੱਚ ਹੀ ਰਹਿੰਦੀ ਆ ਆਮਦਨ, ਜੇ ਖਿੱਚ ਕੇ ਕੰਮ ਕਰਾਂ। ਜੇ ਕਈ ਵਾਰੀ ਬਿਮਾਰ ਵੀ ਹੋ ਜਾਂਦਾ, ਮੈਨੂੰ ਦਿਹਾੜੀ ਟੁੱਟ ਜਾਂਦੀ ਹੈ। ਮੈਨੂੰ ਇਹ ਹੋ ਜਾਂਦਾ ਵੀ ਸਵੇਰ ਤੋਂ ਦਿਹਾੜੀ ਤਾਂ ਲੰਘ ਗਈ, ਹੁਣ ਜਿਹੜੇ ਖਰਚੇ ਨੇ ਉਹ ਮੇਰੇ ਸਿਰ 'ਤੇ ਖੜ੍ਹ ਗਏ, ਉਹ ਮੈਂ ਕਿੱਦਾਂ ਚਲਾਉਣਾ ਘਰ? ਅਤੇ ਘਰ ਚਲਾਉਣਾ ਮੈਨੂੰ ਬੜੀ ਦਿੱਕਤ ਆ ਜਾਂਦੀ ਆ।
ਨਹੀਂ, ਕਿਵੇਂ ਫਿਰ? ਕਈ ਵਾਰੀ ਤਾਂ ਕਮਾਈ ਹੁੰਦੀ ਵੀ ਨਹੀਂ ਹੋਣੀ, ਫਿਰ ਰੋਟੀ ਕਿਵੇਂ ਚੱਲਦੀ ਕਰਦੀ?
ਸਰ ਰੋਟੀ ਚੱਲਦੀ ਹੈ, ਬਸ ਰੱਬ ਹੀ ਚਲਾ ਦਿੰਦਾ। ਹੁਣ ਜਿਹੜਾ ਮਾੜਾ ਮੋਟਾ ਰਾਸ਼ਨ ਪਿਆ ਹੁੰਦਾ, ਉਹਦੇ ਨਾਲ ਚਲਾ ਦਈਦੀ ਹੈ।
ਬਿਲਕੁਲ ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾਈਆਂ, ਗੱਲ ਕੀਤੀ, ਸਾਡੇ ਨਾਲ ਵੀਰ ਜੀ ਮੌਜੂਦ ਸੀਗੇ, ਉਹ ਕਿਸ ਤਰੀਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ ਈ ਰਿਕਸ਼ਾ ਚਲਾ ਕੇ। ਈ ਰਿਕਸ਼ਾ ਹੈ ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੈਰ ਜਿਹੜੇ ਨੇ, ਤਸਵੀਰਾਂ ਕੋਲ ਕਰਕੇ ਦਿਖਾਵਾਂਗੇ ਵੀ ਜਿਹੜੇ ਪੋਲੀਓ ਹੋ ਗਿਆ ਸੀਗਾ ਬਚਪਨ ਦੇ ਵਿੱਚ ਹੀ ਉਹਨਾਂ ਨੂੰ, ਅੱਜ ਪੰਤਾਲੀ ਸਾਲ ਦੀ ਉਹਨਾਂ ਦੀ ਉਮਰ ਹੋ ਚੁੱਕੀ ਹੈ, ਪਰ ਸ਼ੁਰੂ ਤੋਂ ਲੈ ਕੇ ਪਰਿਵਾਰ ਨੇ ਵੀ ਬਹੁਤ ਸੰਘਰਸ਼ ਕੀਤਾ। ਉਸ ਤੋਂ ਬਾਅਦ ਉਹ ਵੀ ਜਿਹੜਾ ਹੈ ਆਪਣੇ ਪਰਿਵਾਰ ਲਈ ਸੰਘਰਸ਼ ਕਰ ਰਹੇ ਨੇ ਤੇ ਆਪਣੇ ਬੱਚਿਆਂ ਦਾ ਕਿਸ ਤਰੀਕੇ ਪਾਲਣ ਪੋਸ਼ਣ ਕਰ ਰਹੇ ਨੇ। ਉਸ ਲੋਕਾਂ ਨੂੰ ਸਭ ਤੋਂ ਵੱਡਾ ਉਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ ਕਿ ਮਿਹਨਤ ਕਰੋ, ਜਿੰਨਾ ਕੁ ਰੱਬ ਸਾਨੂੰ ਦਊਗਾ ਉਹ ਸਾਡੇ ਘਰ ਦੇ ਵਿੱਚ ਵਧੀਆ ਬਰਕਤ ਦਊਗੀ। ਸੋ ਦੇਖਦੇ ਰਹੋ ਪੰਜਾਬ ਪ੍ਰਾਈਮ। ਮੈਂ ਨਿਤਿਨ, ਕੈਮਰਾਮੈਨ ਸਤਪਾਲ ਨਾਲ, ਧੰਨਵਾਦ।